ਬਾਰਨ ਨੂੰ ਮੈਂ ਇੱਕ ਬਹੁਤ ਇਤਿਹਾਸਿਕ ਪਿੰਡ ਦੇਖਦਾ ਜੀ। ਅੱਜ ਜਿਸ ਅਸਥਾਨ ਦੇ ਉੱਪਰ ਆਪਾਂ ਖੜ੍ਹੇ ਹਾਂ, ਮਹਾਨ ਸ਼ਹੀਦ ਮਹਾਨ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ ਦਾ ਗੁਰੂ ਸਥਾਨ ਇੱਥੇ ਬਣਿਆ ਹੋਇਆ ਜੀ, ਗੁਰੂ ਘਰ ਬਣਿਆ ਹੋਇਆ ਬਹੁਤ ਸੋਹਣਾ। ਸੋ ਮੈਂ ਦੇਖਦਾ ਕਿ ਇੱਥੋਂ ਦੇ ਨਗਰ ਦੀ ਸੰਗਤ ਬਹੁਤ ਪਿਆਰ ਕਰਦੀ ਹੈ ਜੀ ਔਰ ਸੱਚਾਈ ਦੇ ਨਾਲ ਖੜ੍ਹਦੀ ਹੈ ਜੀ। ਮੇਨ ਕੰਮ ਤਾਂ ਗੁਰੂ ਮਹਾਰਾਜ ਜੀ ਦਾ ਸਭ ਤੋਂ ਵੱਡਾ ਜਿਹੜਾ ਕੰਮ ਅਸੀਂ ਪਿੰਡ ਵਾਲਿਆਂ ਨੇ ਡਿਸਾਈਡ ਕੀਤਾ ਜੀ, ਉਹ ਇਹ ਹੈ ਜੀ ਵੀ ਅਸੀਂ ਜਿਹੜਾ ਆਪ ਪਿੱਛੇ ਇਹ ਟੋਭਾ ਦੇਖ ਰਹੇ ਹੋ ਜੀ, ਇਹ ਗੁਰੂ ਘਰ ਦੇ ਬਿਲਕੁਲ ਨਾਲ ਹੈ ਜੀ। ਇਹ ਇਹਦੇ ਵਿੱਚ ਲੋਕਾਂ ਦੇ ਮਲ ਮੂਤਰ, ਇਹਦੇ ਵਿੱਚ ਡੰਗਰਾਂ ਦਾ ਮਲ ਮੂਤਰ, ਇਹਦੇ ਵਿੱਚ ਲੋਕਾਂ ਦਾ ਗੰਦਾ ਪਾਣੀ ਇੱਥੇ ਆਉਂਦਾ। ਸੋ ਮੈਂ ਤਾਂ ਇੱਕ ਆਹੀ ਗੁਰੂ ਮਹਾਰਾਜ ਨੇ ਮੇਰੀ ਝੋਲੀ ਸੇਵਾ ਪਾਈ ਸੀ ਵੀ ਅੱਗੇ ਲੱਗਿਓ। ਕਈ ਪ੍ਰਾਣੀ ਗੁਰੂ ਮਹਾਰਾਜ ਨੂੰ ਪਿਆਰ ਵੀ ਕਰਦੇ ਨੇ, ਪਰ ਉਹ ਮੇਰੇ ਨਾਲ ਇਸ ਚੀਜ਼ ਦੇ ਵਿੱਚ ਖਫਾ ਹੋ ਗਏ, ਖਫਾ ਹੋਏ ਬੈਠੇ ਨੇ। ਸੋ ਮੈਂ ਉਹਨਾਂ ਤੋਂ ਵੀ ਤਹਿ ਦਿਲ ਤੋਂ ਇਹ ਆਸ ਕਰਦਾ ਕਿ ਉਹ ਵੀ ਮੇਰੀ ਮਦਦ ਕਰਨ, ਕਿਉਂਕਿ ਮੈਂ ਇੱਕ ਸੱਚੇ ਕੰਮ ਦੇ ਪਿੱਛੇ ਲੱਗਿਆ ਹੋਇਆ, ਮੇਰਾ ਕੋਈ ਪਰਸਨਲ ਕੰਮ ਨਹੀਂ। ਗੁਰੂ ਘਰ ਦੀ ਸੇਵਾ ਸਭ ਤੋਂ ਉੱਚੀ ਸੇਵਾ ਹੈ ਜੀ। ਅਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਸੰਗਤ ਬਾਬਾ ਜੈ ਸਿੰਘ ਖਲਕਟ ਜੀ ਨੂੰ ਪਿਆਰ ਕਰਦੀ ਹੈ, ਉਹਨਾਂ ਦੇ ਪੰਜ ਸ਼ਹੀਦ ਪਰਿਵਾਰ ਦੇ ਮੈਂਬਰਾਂ ਨੂੰ ਪਿਆਰ ਕਰਦੀ ਹੈ, ਉਹ ਮੇਰੀ ਗੱਲ ਇਹ ਜ਼ਰੂਰ ਦਿਲ ਤੱਕ ਲੈ ਕੇ ਜਾਣਗੇ, ਕਿਉਂਕਿ ਜਦੋਂ ਵੀ ਦਸਵੀਂ 'ਤੇ ਜਾਂ ਕੋਈ ਵੱਡੇ ਦਿਹਾੜਿਆਂ 'ਤੇ ਇੱਥੇ ਸੰਗਤ ਆਉਂਦੀ ਹੈ ਤਾਂ ਯਕੀਨ ਮੰਨਿਓ ਇਹ ਗੱਲ ਪੁੱਛਦੇ ਨੇ ਕਿ ਕੀ ਇਹ ਸਰੋਵਰ ਹੈ? ਤਾਂ ਉਹਨਾਂ ਨੂੰ ਦੱਸਣਾ ਪੈਂਦਾ, ਨਹੀਂ ਜੀ ਇਹ ਸਰੋਵਰ ਨਹੀਂ, ਇਹ ਤਾਂ ਪਿੰਡ ਦਾ ਛੱਪੜ ਹੈ। ਤਾਂ ਫਿਰ ਲੋਕ ਵੀ ਕਹਿੰਦੇ ਹਨ ਕਿਉਂ ਨਾ ਗੁਰੂ ਘਰ ਤੇ ਛੱਪੜ ਦੇ ਵਿੱਚ ਕੋਈ ਐਸੀ ਦੀਵਾਰ ਹੋ ਜੇ ਜਿਹਦੇ ਨਾਲ ਗੰਦਗੀ ਦੀ ਮੁਸ਼ਕ ਜਾਂ ਗੰਦਾ ਪਾਣੀ ਗੁਰੂ ਮਹਾਰਾਜ ਦੇ ਗੁਰੂ ਘਰ ਦੀਆਂ ਜੜ੍ਹਾਂ ਦੇ ਵਿੱਚ ਨਾ ਆਵੇ। ਸੋ ਮੇਰਾ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਇਹੀ ਮੈਂ ਬੇਨਤੀ ਕਰਦਾ ਕਿ ਜੋ ਵੀ ਆਉਣ ਵਾਲੀਆਂ ਚੋਣਾਂ ਨੇ ਚੌਦਾਂ ਤਰੀਕ ਨੂੰ, ਉਹ ਦੇਖ ਕੇ ਵੋਟ ਪਾਇਓ, ਵੋਟਾਂ ਖਰਾਬ ਨਾ ਕਰਿਓ। ਕਿਸੇ ਹੰਕਾਰ, ਕਿਸੇ ਉਹਦੇ ਵਿੱਚ ਆ ਕੇ ਤੁਸੀਂ ਵੋਟਾਂ ਖਰਾਬ ਨਾ ਕਰਿਓ। ਨਿਮਾਣੇ ਬੰਦਿਆਂ ਦੀ ਜਿੱਤ ਕਰਾਇਓ, ਮਿਹਨਤੀ ਬੰਦਿਆਂ ਦੀ ਜਿੱਤ ਕਰਾਇਓ, ਧਰਤ ਨਾਲ ਜੁੜੇ ਹੋਏ ਬੰਦਿਆਂ ਦੀ ਜਿੱਤ ਕਰਾਇਓ, ਤਾਂ ਜੋ ਗੁਰੂ ਮਹਾਰਾਜ ਨੇ ਜਿਹੜੀ ਸੇਵਾ ਬਖਸ਼ੀ ਹੈ ਉਹ ਸਿਰੇ ਤੇ ਨੇਪਰੇ ਚਾੜ੍ਹ ਸਕੀਏ।
ਇਹ ਬੜੇ ਲੰਮੇ ਸਮੇਂ ਦਾ ਇਹ ਤਾਂ ਮੁੱਦਾ ਹੈ, ਤੁਸੀਂ ਹੁਣ ਤੱਕ ਕਿਉਂ ਨਹੀਂ ਕਿਸੇ ਨੇ ਦੇਖਿਆ? ਸਰਕਾਰਾਂ ਬਹੁਤ ਬਦਲ ਗਈਆਂ।
ਸਰ, ਮੈਨੂੰ ਹਾਲ ਤੱਕ ਯਾਦ ਹੈ, ਅਸੀਂ ਇੱਧਰ ਅਮਰੂਦ ਖਾਣ ਆਉਂਦੇ ਹੁੰਦੇ ਸੀ ਬਾਰਨ ਦੇ ਪਿੰਡਾਂ ਦੇ ਵਿੱਚ, ਛੋਟੇ ਛੋਟੇ ਹੋ ਕੇ ਹੁੰਦੇ ਸੀ, ਸਾਈਕਲਾਂ 'ਤੇ ਆਉਂਦੇ ਹੁੰਦੇ ਸੀ। ਉਦੋਂ ਵੀ ਇਹ ਟੋਭਾ ਬੜੀ ਉਦੋਂ ਦਾ ਹੀ ਬਹੁਤ ਪੁਰਾਣਾ ਟੋਭਾ ਇਹ ਮਤਲਬ ਬਣਿਆ ਹੋਇਆ। ਅਤੇ ਦੂਜੀ ਗੱਲ ਇਹ ਹੈ ਕਿ ਇਹਦੀ ਰਿਟੇਨਿੰਗ ਵਾਲ ਥੱਲੋਂ ਕੰਧ ਬਣੀ ਹੋਈ ਹੈ। ਇਹ ਟੋਭਾ ਸਿਆਸਤ ਦੀ ਭੇਟ ਚੜ੍ਹ ਗਿਆ ਜੀ। ਇਹ ਟੋਭਾ ਸੰਗਤ ਦੀ ਭੇਟ ਚੜ੍ਹ ਜਾਂਦਾ ਤਾਂ ਸੰਗਤ ਦਾ ਚੂਲੀਆਂ ਨਾਲ ਪਾਣੀ ਲੈ ਲੈ ਕੇ ਲੈ ਲੈ ਕੇ ਇਹਨੂੰ ਖਾਲੀ ਕਰ ਜਾਂਦੀ, ਪਰ ਛੱਪੜ ਸਿਆਸਤ ਦੀ ਭੇਟ ਚੜ੍ਹ ਗਿਆ ਮਹਾਰਾਜ ਜੀਓ, ਛੱਪੜ ਪੈਸੇ ਦੀ ਭੇਟ ਚੜ੍ਹ ਗਿਆ ਮਹਾਰਾਜ ਜੀਓ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਿਆਸਤਦਾਨ ਇਹਦੇ ਤੇ ਸਿਆਸਤ ਨਾ ਖੇਡਣ। ਸਿਆਸਤਦਾਨ ਜਿਹੜਾ ਵੀ ਬੰਦਾ ਅੱਗੇ ਲੱਗਦਾ ਉਹਦੀ ਮਦਦ ਕਰਨ, ਜਿਹੜਾ ਸਰਕਾਰ ਤੋਂ ਫੰਡ ਲਿਆ ਸਕੇ। ਸਿਹਤ ਮੰਤਰੀ ਡਾਕਟਰ ਬਲਬੀਰ ਜੀ ਇੱਥੇ ਦਸ ਵਾਰੀ ਆ ਚੁੱਕੇ ਨੇ ਜੀ। ਉਹਨਾਂ ਦਾ ਇੰਨਾ ਪਿਆਰ ਇਸ ਗੁਰੂ ਘਰ ਦੇ ਨਾਲ, ਉਹਨਾਂ ਨੇ ਜਿੰਨੇ ਵੀ ਅਫਸਰ ਲੱਗੇ ਹੋਏ ਸੀ ਸਾਰਿਆਂ ਨੂੰ ਨੋਟਿਸ ਕੱਢਿਆ ਵੀ ਤੁਸੀਂ ਦੱਸੋ ਵੀ ਕਿੰਨਾ ਕਿੰਨਾ ਪੈਸਾ ਕੀ ਕੀ ਲੱਗਿਆ। ਮਹਾਰਾਜ ਜੀ, ਉਹ ਇੱਥੋਂ ਪੈਸੇ ਪਤਾ ਨਹੀਂ ਕਿੰਨੇ ਲੋਕ ਖਾ ਗਏ, ਪਤਾ ਨਹੀਂ ਖਾਧੇ ਕਿ ਨਹੀਂ ਖਾਧੇ, ਪਰ ਇਹ ਉੱਥੋਂ ਦਾ ਉੱਥੇ ਹੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਓ, ਇੱਕ ਦੋ ਹਜ਼ਾਰ ਪੱਚੀ ਤੇ ਆਉਣ ਵਾਲੀ ਦੋ ਹਜ਼ਾਰ ਛੱਬੀ, ਇਹ ਡੇਢ ਸਾਲ ਦੇ ਵਿੱਚ ਆ ਜਿਹੜੇ ਇੱਕ ਦੋ ਮਹੀਨੇ, ਮਹੀਨਾ ਤਾਂ ਆਹੀ ਰਹਿ ਗਿਆ, ਆਹ ਜਿਹੜੇ ਤੇਰਾਂ ਮਹੀਨੇ ਨੇ, ਮੈਂ ਆਸ ਕਰਦਾ ਕਿ ਦੋ ਹਜ਼ਾਰ ਛੱਬੀ ਜਿਹੜਾ ਨਵਾਂ ਸਾਲ ਆਊਗਾ, ਇੱਥੇ ਕੋਈ ਗੰਦਗੀ ਨਹੀਂ ਹੋਊਗੀ, ਇੱਥੇ ਪਾਰਕ ਹੋਊਗਾ ਨਾਲ ਤੇ ਫਲਦਾਰ ਬੂਟੇ ਲੱਗੇ ਹੋਣਗੇ। ਮੈਂ ਇਹੀ ਅਰਦਾਸ ਅੱਜ ਮਿਤੀ ਦਸ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਕਰਕੇ ਗੁਰੂ ਮਹਾਰਾਜ ਅੱਗੇ ਅੱਜ ਮੈਂ ਤੁਰਿਆ ਜੀ। ਸਭ ਤੋਂ ਪਹਿਲਾ ਕੰਮ ਤਾਂ ਜੀ ਮੇਰਾ ਜਿਹੜਾ ਹੈਗਾ ਉਹ ਹੈ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਧੰਨਵਾਦ ਕਰਨਾ, ਔਰ ਉਸ ਤੋਂ ਬਾਅਦ ਜਿਨ੍ਹਾਂ ਨੇ ਮੇਰੀ ਝੋਲੀ ਇਹ ਸੇਵਾ ਪਾਈ, ਮਹਾਨ ਸ਼ਹੀਦ, ਸ਼ਹੀਦਾਂ ਦੇ ਸ਼ਹੀਦ ਬਾਬਾ ਜੈ ਸਿੰਘ ਖਲਕੜ ਜੀ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਬੱਚਿਆਂ ਨੂੰ ਸੇਧ ਦੇ ਵਿੱਚ ਪਾਇਆ, ਜਿਨ੍ਹਾਂ ਨੇ ਉਸ ਸਮੇਂ ਜ਼ੁਲਮ ਸਹਿਆ, ਹਾਂਜੀ, ਮੁਸਲਮਾਨਾਂ ਵੱਲੋਂ ਕਰਿਆ ਹੋਇਆ ਜ਼ੁਲਮ ਸਹਿਆ ਤੇ ਉਹਨਾਂ ਦੇ ਈਨ ਨਾ ਮੰਨੀ ਔਰ ਗੁਰੂ ਮਹਾਰਾਜ ਨਾਲ ਡਟ ਕੇ ਖੜ੍ਹੇ ਰਹੇ। ਸੋ ਉਹਨਾਂ ਦੇ ਗੁਰੂ ਘਰ ਅੱਗੇ ਆ ਕੇ ਵੀ ਨਤਮਸਤਕ ਹੋਵਾਂਗੇ, ਅਰਦਾਸ ਕਰਾਂਗੇ ਔਰ ਜਿੱਤ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਇੱਕ ਵੱਡਾ ਪ੍ਰੋਗਰਾਮ ਕਰਵਾ ਕੇ ਲੰਗਰ ਲਾਵਾਂਗੇ ਜੀ, ਔਰ ਲੋਕਾਂ ਨੂੰ ਦੱਸਾਂਗੇ ਵੀ ਮੈਂ ਇੱਥੇ ਆਸ ਕੀਤੀ ਸੀ, ਮੈਂ ਇੱਥੇ ਝੋਲੀ ਅੱਡੀ ਸੀ, ਮੈਨੂੰ ਟਿਕਟ ਮਿਲੀ, ਮੈਂ ਇੱਥੇ ਅਰਦਾਸ ਕੀਤੀ ਸੀ ਤੇ ਮੈਨੂੰ ਜਿੱਤ ਮਿਲੀ। ਮੈਂ ਸਾਰੇ ਲੋਕਾਂ ਨੂੰ ਸਪੀਕਰ ਦੇ ਵਿੱਚ ਵਾਰ-ਵਾਰ ਇਹੀ ਗੱਲ ਕਹੂੰਗਾ ਫਿਰ ਇੱਥੇ ਵੀ ਮਹਾਰਾਜ ਜੀ ਉਹ ਆਓ, ਜਿਹਨੇ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ, ਗੁਰੂ ਮਹਾਰਾਜ ਬਾਬਾ ਜੈ ਸਿੰਘ ਖਲਕੜ ਜੀ ਦੇ ਅੱਗੇ ਝੋਲੀ ਅੱਡੋ, ਝੋਲੀਆਂ ਅੱਡ ਕੇ ਝੋਲੀਆਂ ਭਰਾ ਕੇ ਲੈ ਜਾਓ। ਉਦਣ ਇਹ ਸੁਨੇਹਾ ਦੇਵਾਂਗੇ ਅਸੀਂ ਪੂਰੇ ਪੰਜਾਬ ਦੇ ਵਿੱਚ।